ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰੇ ਠੀਕ ਠਾਕ ਹੋਵਾਂਗੇ। ਅੱਜ ਆਇਆ ਹੋਇਆ ਜੀ Lehra bega bakra mandi ਦੇ ਵਿੱਚ। ਹਰੇਕ ਸੋਮਵਾਰ ਦੀ ਹੁੰਦੀ ਹੈਗੀ ਮੰਡੀ ਇਹ, ਤੇ ਆਪਣੇ ਕੋਲੇ ਕਾਲਾ ਬਾਈ ਆਇਆ ਹੋਇਆ ਹੈਗਾ ਪਿੰਡ ਮਹਿਰਾਜ ਤੋਂ। ਗੱਲਬਾਤ ਕਰ ਦਿਆਂਗੇ, ਬਾਈ ਆਪਣੀਆਂ ਬੱਕਰੀਆਂ ਲੈ ਕੇ ਆਇਆ ਹੋਇਆ, ਦੇਖ ਸਕਦੇ ਹੋਗੇ ਘਰ ਦੀਆਂ ਬੱਕਰੀਆਂ ਨੇ ਬਾਈ ਦੀਆਂ ਹਨਾ।
ਹਾਂਜੀ
ਗੱਲਬਾਤ ਕਰਦੇ ਵੀ ਕੀ ਰੇਟ ਹੈਗਾ ਤੇ ਕੀ ਬੱਕਰੀਆਂ ਦੇ ਬਾਰੇ ਗੱਲਬਾਤ, ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਕਾਲੇ ਵੀਰ?
ਬਾਈ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਬਾਈ ਜੀ।
ਚਲੋ ਠੀਕ ਹੈ ਬਾਈ ਜੀ, ਕਿਵੇਂ ਚੱਲਦਾ ਕੰਮ ਕਾਰ?
ਹੋਰ ਕੰਮ ਕਾਰ ਠੀਕ ਹੈ ਵੀਰੇ, ਵਧੀਆ।
ਅੱਛਾ ਜੀ, ਕਿੰਨੀਆਂ ਬੱਕਰੀਆਂ ਹੋ ਗਈਆਂ ਹੁਣ ਘਰੇ?
ਹਾਂਜੀ, ਬੱਕਰੀਆਂ ਆਪਣੇ ਕੋਲੇ ਘਰੇ ਹੈਗੀਆਂ ਵੀਰੇ ਸਤਾਈ ਅਠਾਈ।
ਸਤਾਈ ਅਠਾਈ।
ਹਾਂਜੀ ਹਾਂ, ਸਾਰੀਆਂ ਪੂਰੀਆਂ ਵਧੀਆ।
ਵਧੀਆ ਬੱਕਰੀਆਂ ਸਾਰੀਆਂ? ਕਿੱਡੇ ਕਿੱਡੇ ਬੱਕਰੇ ਰੱਖਦੇ ਹੋਗੇ?
ਬਸ ਮੰਨ ਕੇ ਚਲੋ ਵੀ ਅਠੱਤੀ ਸੈਂਤੀ ਅਠੱਤੀ ਇੰਚ ਦੀਆਂ ਬੱਕਰੀਆਂ ਸਾਰੀਆਂ, ਵੀ ਇੱਕ ਇੱਕ ਦੋ ਕਣ ਉਨਤਾਲੀ ਦੀਆਂ।
ਸੈਂਤੀ ਅਠੱਤੀ। ਜੀ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਹਾਂ, ਮੈਨੂੰ ਪੰਜ ਸਾਲ ਹੋ ਗਏ ਵੀਰੇ।
ਪੰਜ ਸਾਲ।
ਹਾਂ, ਪੂਰਾ ਵਧੀਆ ਵੀਰੇ।
ਕਿਵੇਂ ਆ ਕੰਮ ਇਹ, ਮੁਨਾਫਾ ਹੈਗਾ ਵਧੀਆ?
ਚਾਰ ਬੱਕਰ, ਹਾਂ ਹਾਂ, ਚਾਰ ਬੱਕਰੀਆਂ ਸੀ ਜਦੋਂ ਮੈਂ ਕੰਮ ਚਲਾਇਆ ਸੀਗਾ।
ਚਾਰ ਬੱਕਰੀਆਂ ਤੋਂ ਹੈਂ, ਠੀਕ ਆ
ਹਾਂ, ਅੱਜ ਆਪਣੇ ਕੋਲ ਸਤਾਈ ਅਠਾਈ ਨਾਗ ਸੁੱਖ ਨਾਲ ਵਧੀਆ ਫਿਰਦੇ ਆ।
ਠੀਕ ਆ। ਬਾਹਰ ਚਾਰਦੇ ਹੋ ਜਾਂ ਫਿਰ ਕਿਵੇਂ, ਕੀ ਕੰਮ?
ਹਾਂ ਵੀਰੇ, ਮੰਨ ਕੇ ਚੱਲੋ ਵੀ ਆਹ ਜਦੋਂ ਸੀਜ਼ਨ ਜਾਂ ਹੁੰਦਾ ਵੀ ਡੇਕਾਂ ਡੂਕਾਂ ਦਾ, ਉਦੋਂ ਬਾਹਰ ਚਾਰ ਲੈ ਜਾਂਦਾ, ਘਰੇ ਹੀ ਹੁੰਦੀਆਂ ਆਪਣੀਆਂ ਬੱਕਰੀਆਂ।
ਉੱਦਾਂ ਘਰੇ ਹੁੰਦੀਆਂ ਹੈਂ।
ਹਾਂ, ਊਂ ਘਰੇ ਹੀ ਹੁੰਦੀਆਂ, ਹੁਣ ਸਿਆਲੋ ਸਿਆਲ ਘਰੇ ਹੀ ਆ ਆਹ ਬੱਕਰੀਆਂ ਲੈ।
ਠੀਕ। ਇਕੱਲਾ ਇਹੀ ਕੰਮ ਆ ਕਿ ਹੋਰ ਵੀ ਕੰਮ ਕਰਦੇ ਹੋ ਕੋਈ ਨਾਲ?
ਨਹੀਂ ਵੀਰੇ, ਇਹੀ ਆ, ਨਾਲ ਵਪਾਰ ਦਾ ਚੱਲੀ ਜਾਂਦਾ, ਇੱਕ ਦੋ ਲਿਆ ਕੇ ਵੇਚ ਲੈਂਦੇ ਆ।
ਇਹੀ ਕੰਮ ਆ ਇਕੱਲਾ, ਵਪਾਰ ਦਾ ਚੱਲੀ ਜਾਂਦਾ। ਠੀਕ ਆ।
ਹਾਂ, ਆਹ ਬੱਕਰੀਆਂ ਵੇਚਣੀਆਂ ਆਪਾਂ।
ਲੈ ਵੀ ਬੱਕਰੀਆਂ ਦਿਖਾਉਣਾ ਤੁਹਾਨੂੰ, ਬਾਈ ਕੋਲੇ ਸੈਂਤੀ ਅਠੱਤੀ ਇੰਚ ਦੀਆਂ ਬੱਕਰੀਆਂ ਹੁੰਦੀਆਂ ਨੇ ਬਾਈ, ਦੇਖ ਸਕਦੇ ਹੋ। ਇਹ ਹੈਗੀ ਲਾਲ ਡੱਬੀ ਹੈ ਨਾ, ਦੱਸੋ ਇਹਦੇ ਬਾਰੇ।
ਹਾਂਜੀ, ਲਾਲ ਡੱਬੀ ਆ ਇਹ ਵੀਰੇ।
ਹੂੰ ਕਰ ਉਧਰ ਕਰ ਲਓ।
ਆਪਣਾ ਗੱਭ ਹੈਗੀ,
ਕਿੰਨੇ ਟਾਈਮ ਦੀ ਗੱਭਣ ਇਹ?
ਇਹਨੂੰ ਹੋ ਗਿਆ ਵੀਰੇ ਮਹੀਨਾ ਕੁ ਲੱਗੀ ਨੂੰ।
ਠੀਕ ਹੈ ਜੀ। ਕਿੰਨੇ ਸੂਏ ਹੈਗੀ ਇਹ?
ਸੂਆ ਇਹ ਹੋਊ ਵੀਰੇ ਚੌਥਾ ਪੰਜਵਾਂ।
ਚੌਥਾ ਪੰਜਵਾਂ ਸੂਆ ਬਾਈ। ਦੁੱਧ ਕਿੰਨਾ ਕੁ ਹੁੰਦਾ ਥੱਲੇ, ਤਾਈ ਥੱਲੇ?
ਹਾਂ ਹਾਂ, ਦੁੱਧ ਵੀਰੇ ਤਾਜ਼ੀ ਦੇ ਦਿੰਦੇ ਸਾਢੇ ਪੰਜ ਛੇ ਲੀਟਰ ਦੁੱਧ ਦੇ।
ਸਾਢੇ ਪੰਜ ਛੇ ਲੀਟਰ। ਲੈ ਵੀ ਸਾਢੇ ਪੰਜ ਛੇ ਲੀਟਰ ਦੁੱਧ ਦਿੰਦੀ ਹੈ ਬਾਈ ਕਹਿੰਦਾ ਇਹ ਹਨਾ।
ਹਾਂਜੀ ਹਾਂਜੀ, ਚੌਥਾ ਸੂਆ ਵੀਰੇ।
ਚੌਥਾ ਸੂਆ ਗਾ। ਕਿੰਨੇ ਰੁਪਏ ਦੀ ਹੈ ਇਹ?
ਇਹਦਾ ਪੈਂਤੀ ਹਜ਼ਾਰ ਰੁਪਈਆ ਵੀਰੇ।
ਲੈ ਵੀ ਪੈਂਤੀ ਹਜ਼ਾਰ ਰੁਪਏ ਮੰਗਿਆ ਹੈਗਾ ਫੜੀ। ਲੈ ਵੀ ਪੈਂਤੀ ਹਜ਼ਾਰ ਰੁਪਏ ਮੰਗਿਆ, ਦੇਖ ਸਕਦੇ ਹੋਗੇ। ਲਾਲ ਡੱਬੀ ਬੱਕਰੀ ਹੈਗੀ, ਲੇਵਾ ਲੂਵਾ ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਲੈ ਵੀ ਹਾਂ, ਨੱਕ ਨਕੌੜਾ ਵੀ ਚੰਗਾ ਹੈਗਾ, ਕੰਨ ਕੁੰਨ।
ਥਣ ਲੇਵੇ ਬਹੁਤ ਸੋਹਣੀ ਆ।
ਇੱਕ ਇਹ ਆ ਗਈ ਵੱਡੀ ਬੱਕਰੀ ਬਈ, ਕਾਲੀ ਡੱਬੀ ਆ ਗਈ ਬੱਕਰੀ।
ਹੂੰ, ਇੱਕ ਆਹ ਬੱਕਰੀ ਆ। ਹਾਂਜੀ, ਕਾਲੀ ਬੱਕਰੀ ਆ, ਕਾਲੀ ਡੱਬੀ ਆ।
ਦੱਸ ਬਈ ਕਾਲੇ ਇਹਦੇ ਬਾਰੇ।
ਇਹ ਵੀਰੇ ਪੂਰੇ ਦੰਦ ਆ।
ਪੂਰੇ ਦੰਦ ਆ ਇਹ, ਪੂਰੇ ਦੰਦ ਆ ਗਈ।
ਹਾਂਜੀ ਹਾਂਜੀ, ਇਹ ਢਾਈ, ਇਹ ਸੂਆ ਇਹ ਦੂਜਾ ਸੂ ਵੀਰੇ।
ਕਿੰਨੇ ਸੂਏ? ਲੈ ਵੀ ਦੂਜਾ ਸੂਆ ਸੂਗੀ, ਪੂਰੇ ਦੰਦ ਆ ਗਈ, ਦੇਖ ਸਕਦੇ ਹੋਗੇ ਤੁਹਾਡੇ ਸਾਹਮਣੇ।
ਪਾਠਾ ਘਰ ਦੀ ਪਾਠਾ ਆਪਣੀ।
ਕੰਨ ਕੁੰਨ ਚੈੱਕ ਕਰੋ, ਚੌੜੇ ਕੰਨ ਨੇ। ਬੱਚੇ ਦੋ ਆ ਜਾਣਗੇ।
ਹਾਂ ਹਾਂ, ਦੋ ਬੱਚੇ ਵੀਰੇ, ਦੋ।
ਦੁੱਧ ਕਿੰਨਾ ਕੁ ਥੱਲੇ?
ਦੁੱਧ ਹੁਣ ਤਾਂ ਟਲੀ ਵੀ ਹੈ ਵੀਰੇ, ਢਾਈ ਮਹੀਨਿਆਂ ਦੇ ਲਗਭਗ ਗੱਭ ਹੋ ਗਈ, ਅੱਧ ਗੱਭ ਹੋ ਗਈ।
ਠੀਕ ਹੈ। ਨਵੀਂ ਥੱਲੇ ਕਿੰਨਾ ਕੁ ਹੁੰਦਾ ਹੋਊਗਾ?
ਨਵੀਂ ਥੱਲੇ ਮੰਨ ਕੇ ਦੇ ਦਿੰਦੀ ਆ ਤਿੰਨ ਸਵਾ ਤਿੰਨ ਲੀਟਰ ਦੁੱਧ।
ਤਿੰਨ ਸਵਾ ਤਿੰਨ ਲੀਟਰ ਦੁੱਧ ਦਿੰਦੇ ਆ ਬਈ ਹਨਾ।
ਹਾਂ ਹਾਂਜੀ, ਹਾਂ ਹਾਂ, ਅੱਧ ਗੱਭ ਆ ਵੀਰੇ।
ਵਧੀਆ ਰਾਜੀ ਬੱਕਰੀ ਹੈ ਨਾ। ਕਿੰਨਾ ਟਾਈਮ ਰਹਿ ਗਿਆ ਸੂਣ ਦਾ ਇਹਦਾ? ਅੱਧ ਗੱਭਾ ਹੈ।
ਹਾਂ, ਅੱਧ ਗੱਭ ਆ। ਆ ਕਿਹੜੇ ਚਾਰ ਬੱਕਰੀਆਂ ਆ ਹੋਰ ਹੈਗੀਆਂ।
ਠੀਕ ਆ, ਦੋ ਢਾਈ ਮਹੀਨੇ ਰਹਿ ਗਏ। ਲੈ ਫੜਿਓ ਆ ਵੀ ਫੜ ਲਓ, ਚਾਹੇ ਕੀ ਫੜੀ ਚੱਲੋ, ਮੈਂ ਤੁਹਾਨੂੰ ਨਾ ਨਾ ਦਿਖਾਈ ਚੱਲੀਏ। ਇਹ ਲਿਆ ਬਾਈ, ਇੱਥੇ ਲੈ ਆਓ ਬਈ।
ਆ ਬੱਕਰੀ ਆ।
ਆ ਗਈ ਕਾਲੀ ਬੱਕਰੀ ਹੈ ਨਾ, ਇਹ ਆ ਗਈ ਛੋਟੇ ਕੱਦ ਦੀ ਬੱਕਰੀ ਆ ਗਈ ਨਾ।
ਹਾਂਜੀ ਹਾਂ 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 ਹਾਂ, ਇਹ ਆਪਣੀਆਂ ਗੋਗੀ ਨਾਲ ਨਾ ਸਾਂਝੀਆਂ ਬੱਕਰੀਆਂ ਲਈਆਂ ਹੋਈਆਂ, ਵਪਾਰ ਲੈਣ ਵਾਲੀਆਂ ਬੱਕਰੀਆਂ।
ਇਹ ਨਾਲ ਦੇ ਮੁੰਡੇ ਦੀ ਆ? ਲੈ ਵੀ ਇਹ ਇਹ ਨਾਲ ਦੇ ਮੁੰਡੇ ਦੀ ਆ ਬਈ, ਸਾਂਝੀਆਂ ਬੱਕਰੀਆਂ ਬਾਈ ਕਹਿੰਦਾ ਇਹ। ਇਹਦਾ ਹਾਈਟ ਹੋਊਗੀ ਸਾਢੇ ਕੁ ਸੱਤੀ ਹੈ ਨਾ, ਸੱਤੀ ਪੈਂਤੀ ਸੱਤੀ, ਪੈਂਤੀ ਸੱਤੀ ਦੇ ਲਗਭਗ ਬਈ।
ਹੋਊਗੀ ਬਸ ਨਹੀਂ ਪੈਂਤੀ ਛੱਤੀ ਦੇ ਲਗਭਗ ਹੀ ਹੋਊਗੀ, ਛੱਤੀ ਤੋਂ ਬਾਹਰ ਨਹੀਂ ਹੋਣੀ।
ਲੈ ਵੀ ਕੰਨ ਕੁੰਨ ਚੈੱਕ ਕਰ ਸਕਦੇ ਹੋ ਬਈ, ਜੇ ਵੀ ਲੈਣੀ ਹੋਊਗੀ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਨਾ।
ਹੂੰ
ਫੜੀ ਚੱਲੋ ਬਾਈ ਜੀ।
ਹਾਂ ਹਾਂ, ਆਹ ਬੱਕਰੀ ਆ ਵੀਰੇ,
ਹੋਰ
ਆ ਬੱਕਰੀ ਆ ਗਈ ਇਧਰ, ਬੱਕਰੀ ਕੀ ਆ?
ਮੰਡਲੇ ਫੜ ਕੇ।
ਲੈ ਵੀ ਇੱਕ ਇਹ ਆ ਗਈ ਬੱਕਰੀ ਬਾਈ,
ਇੱਕ ਆਹ ਬੱਕਰੀ ਆ ਵੀਰੇ। ਬੱਕਰੀਆਂ ਗੱਬਣਾ ਸਾਰੀਆਂ।
ਗੱਬਣਾ ਸਾਰੀਆਂ ਬਾਈ, ਕਹਿੰਦਾ ਗੱਬਣਾ ਸਾਰੀਆਂ ਬਾਈ।
ਹਾਂ ਹਾਂ ਹਾਂ, ਗੱਬਣਾ ਦੀ
ਕੰਨ ਕੁੰਨ ਚੈੱਕ ਕਰ ਸਕਦੇ ਹੋ ਬਾਈ, ਦੇਖ ਸਕਦੇ ਹੋ। ਇਹ ਕਿੰਨੇ ਟਾਈਮ ਦੀ ਗੱਬਣਾ ਗਈ?
ਅੱਧ ਗੱਬਾ ਵੀਰੇ ਸਾਰੀਆਂ ਹੀ ਬਸ।
ਇਹ ਵੀ ਅੱਧ ਗੱਬਾ ਹੈ।
ਹਾਂ
ਇਹ ਲੈ ਵੀ ਇਹ ਵੀ ਅੱਧ ਆ ਲੋਹੀ ਜੀ ਫੜਿਓ। ਲੈ ਵੀ ਕਾ ਲੋਹੀ ਜੀ ਬੱਕਰੀ ਹੈ ਨਾ।
ਮੈਨੂੰ ਸੁਣਿਆ ਨਹੀਂ। ਚੱਲ
ਲੈ ਚੈੱਕ ਕਰੋ ਬਾਈ ਜੀ, ਇਹ ਵੀ ਬੱਕਰੀ, ਇਹ ਵੀ ਅੱਧ ਗੱਬ ਹੈਗੀ।
ਮਾਰ ਕੇ ਰੋਟੀ ਖਾ ਕੇ ਆਉਣੇ।
ਹਾਂ ਹਾਂ ਵੀਰੇ, ਗੱਬਣਾ ਸਾਰੀਆਂ ਬੱਕਰੀਆਂ, ਉਹ ਨੇੜੇ ਆ ਥੋੜੀ।
ਲੈ ਵੀ ਬੱਕਰੀਆਂ ਸਾਰੀਆਂ ਗੱਬਣਾ ਨੇ ਬਾਈ, ਇਹੋ ਜਿਹੀ ਗੱਲ ਨਹੀਂ, ਗਰੰਟੀ ਤੇ ਗੱਬਣਾ ਨੇ ਬਾਈ।
ਹਾਂ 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 ਵੀਰੇ, ਗਰੰਟੀ ਤੇ ਗਰੰਟੀ।
ਠੀਕ ਆ ਜੀ, ਪ੍ਰੋਬਲਮ ਤਾਂ ਨਹੀਂ ਹੋਊਗੀ ਕੋਈ?
ਨਾ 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 ਵੀਰੇ, ਜੇ ਕੋਈ ਗੱਲਬਾਤ ਤਾਂ ਬੈਠੇ ਆਪਾਂ, ਜ਼ਿੰਮੇਵਾਰੀ ਆ।
ਗਰੰਟੀ ਹੈ ਪੂਰੀ। ਲੈ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਬਾਈ ਕਹਿੰਦਾ ਆਪਾਂ ਬੈਠੇ ਆਗੇ ਨਾ।
ਹਾਂਜੀ, ਇਹ ਬੱਚਾ ਵੀ ਊਂ ਸੇਲ ਆ ਵੀਰੇ।
ਆ ਬੱਚਾ ਲੈ ਫੜਿਓ ਬੱਚਾ ਫੜੋ, ਇਹ ਵੀ ਤੁਹਾਨੂੰ ਦਿਖਾਉਂਦੇ ਆਗੇ ਕਿਵੇਂ ਬੱਕਰਾ ਕਿ ਪੱਠਾ।
ਹਾਂ, ਬੱਕਰਾ ਹੀ ਬੱਕਰਾ।
ਲੈ ਵੀ ਬੱਕਰਾ ਬਾਈ, ਦੇਖ ਸਕਦੇ ਹੋ ਨਾ ਲੋਹੇ ਦੇ ਵਿੱਚ ਲੋਹਾ ਰੰਗ ਆਉਂਦਾ ਬਾਈ ਇਹ।
ਹਾਂ ਹਾਂ, ਲੋਹਾ ਵੀਰੇ।
ਲੈ ਵੀ ਲੋਹਾ ਰੰਗ ਹੈ। ਕਿੰਨੇ ਟਾਈਮ ਦਾ ਬੱਚਾ ਹੋ ਗਿਆ ਇਹ?
ਇਹ ਹੋਊਗਾ ਵੀਰੇ ਪੰਜ ਕੁ ਮਹੀਨਿਆਂ ਦਾ।
ਇਹ ਪੰਜ ਕੁ ਮਹੀਨੇ ਦਾ ਬੱਚਾ ਹਨਾ।
ਹਾਂ ਜੀ
ਠੀਕ ਹੈ ਜੀ। ਕੋਈ ਹੋਰ ਜੇ ਕੋਈ ਬੱਕਰੀ ਲੈਣੀ ਹੋਵੇ ਘਰੇ ਹੁੰਦੇ ਨੇ ਆਪਣੇ ਕੋਲੇ ਵਧੀਆ ਬੱਕਰੇ ਵੇਚਣ ਵਾਲੀਆਂ?
ਹਾਂ ਜੀ ਹਾਂ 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 ਵੀਰੇ ਹਾਂ, ਘਰੋਂ ਬੱਕਰੀਆਂ ਪੱਠਾਂ ਵੀ ਵੇਚ ਦਿੰਦੇ ਆਪਾਂ, ਬੱਕਰੀਆਂ ਵੀ ਵੇਚ ਦਿੰਦੇ ਹਾਂ।
ਪੱਠਾ ਹੀ ਵੇਚ ਦਿੰਦੇ ਹੋ।
ਹਾਂ, ਜੇ ਕੋਈ ਵੀਰ ਆਉਂਦਾ ਤਾਂ।
ਠੀਕ ਹੈ ਵੀਰੇ, ਨੰਬਰ ਬੋਲ ਦਿਓ ਚਲ ਆਪਣਾ ਨਾ
ਨੰਬਰ ਆਪਣਾ ਵੀਰੇ ਹੈਗਾ ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ, ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ।
ਦੁਬਾਰੇ ਫੇਰ ਬੋਲੋ।
WhatsApp number ਆ ਚੁਰਾਨਵੇਂ ਛੇ ਸੌ ਪੈਂਤੀ ਤਿਰਾਸੀ ਸੱਤ ਸੌ ਸੈਂਤੀ।
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਬੱਕਰੀ ਲੈਣੀ ਹੋਵੇ ਇਹਨਾਂ ਦੇ ਵਿੱਚੋਂ ਤਾਂ ਸੰਪਰਕ ਕਰ ਲਿਓ ਕਾਲੇ ਬਾਈ ਦੇ ਨਾਲ, ਚੰਗੀਆਂ ਬੱਕਰੀਆਂ ਹੁੰਦੀਆਂ ਨੇ ਬਾਈ ਦੇ ਕੋਲੇ। ਪਿੰਡ ਕਿਹੜਾ ਆਪਣਾ ਬਾਈ ਜੀ?
ਪਿੰਡ ਮਹਿਰਾਜ ਵੀਰੇ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਹਲਕਾ।
ਲੈ ਵੀ ਰਾਮਪੁਰਾ ਫੂਲ ਦੇ ਕੋਲੇ ਹੈਗਾ ਗਾ ਭੈਣੀ ਮਹਾਰਾਜ ਹੈ।
ਹਾਂਜੀ,
ਠੀਕ ਆ, ਠੀਕ ਆ ਬਾਈ ਜੀ।
ਠੀਕ ਹੈ ਜੀ, ਓਕੇ।
ਅਸੀਂ ਖੜੇ ਸੀਗੇ ਲਹਿਰਾ ਬੇਗਾ Bakra Mandi ਤੋਂ, ਸੋਮਵਾਰ ਦੀ ਹੁੰਦੀ ਹੈ ਬਾਈ ਜੀ, ਜ਼ਰੂਰ ਪਹੁੰਚਿਆ ਕਰੋ ਬਾਈ ਇਹ ਮੰਡੀ ਦੇ ਉੱਪਰ ਵੀ। ਤੁਹਾਨੂੰ ਇੱਥੇ ਚੰਗੀਆਂ ਚੰਗੀਆਂ ਬੱਕਰੀਆਂ ਮਿਲਦੀਆਂ ਨੇ, ਕਿਉਂਕਿ ਬਾਈ ਜੀ ਇਸ ਏਰੀਏ ਦੇ ਵਿੱਚ ਚੰਗੀ ਬਰੀਡ ਹੈਗੀ। ਜੇ ਤੁਸੀਂ ਚੰਗੀ ਬਰੀਡ ਲੈਣੀ ਹੈਗੀ ਤਾਂ ਤੁਹਾਨੂੰ ਇੱਥੇ ਆਉਣਾ ਪਊਗਾ ਹਰੇਕ ਸੋਮਵਾਰ ਨੂੰ। ਧੰਨਵਾਦ।